ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਾਡੀ ਕਹਾਣੀ ਹੈ ਰਾਮੂ ਦੀ। ਰਾਮੂ ਪਿੰਡ ਵਿੱਚ ਰਹਿੰਦਾ ਸੀ। ਉਹ ਵਿਚਾਰਾ ਗਰੀਬ ਸੀ, ਮਸਾਂ ਹੀ ਉਹਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਥੋੜ੍ਹੀ ਦੇਰ ਬਾਅਦ ਉਹਦਾ ਵਿਆਹ ਹੋ ਗਿਆ। ਉਹਦੀ ਪਤਨੀ ਰਸੋਈ ਦਾ ਕੰਮ ਬਹੁਤ ਵਧੀਆ ਕਰਦੀ ਸੀ। ਉਹਦੇ ਹੱਥ ਵਿੱਚ ਜਿਵੇਂ ਜਾਦੂ ਹੀ ਸੀ। ਖਾਣ ਪੀਣ ਵਾਲੀਆਂ ਚੀਜ਼ਾਂ ਬਹੁਤ ਹੀ ਸਵਾਦ ਬਣਾਉਂਦੀ ਸੀ ਤੇ ਮਠਿਆਈਆਂ ਇੰਨੀਆਂ ਵਧੀਆ ਬਣਾਉਂਦੀ ਕਿ ਆਸੇ-ਪਾਸੇ ਮੁਹੱਲੇ ਵਾਲੇ ਜਿਹੜੇ ਹੈ, ਉਹ ਵੀ ਉਹਦੀਆਂ ਮਠਿਆਈਆਂ ਕਰਕੇ ਵਿਆਹ ਸ਼ਾਦੀਆਂ 'ਤੇ ਉਹਨੂੰ ਬੁਲਾ ਕੇ ਲੈ ਕੇ ਜਾਂਦੇ। ਜਦੋਂ ਕਿਸੇ ਦੇ ਮਹਿਮਾਨ ਆਉਂਦਾ, ਉਦੋਂ ਵੀ ਰਾਮੂ ਦੀ ਪਤਨੀ ਹੈ ਜਿਹੜੀ, ਉਹਨੂੰ ਹੀ ਬੁਲਾਇਆ ਜਾਂਦਾ। ਤਾਂ ਹੌਲੀ-ਹੌਲੀ ਪਿੰਡ ਵਾਲਿਆਂ ਨੇ ਰਾਮੂ ਨੂੰ ਸਲਾਹ ਦਿੱਤੀ ਕਿ ਤੇਰੀ ਪਤਨੀ ਹੈ ਜਿਹੜੀ, ਉਹਦੇ ਹੱਥਾਂ 'ਚ ਐਡਾ ਜਾਦੂ ਹੈ, ਇੰਨਾ ਸਵਾਦ ਖਾਣਾ ਬਣਾਉਂਦੀ ਹੈ, ਤੂੰ ਇੱਕ ਦੁਕਾਨ ਹੀ ਖੋਲ੍ਹ ਲਾ, ਨਾਲੇ ਤੇਰਾ ਗੁਜ਼ਾਰਾ ਬੜਾ ਵਧੀਆ ਚੱਲੂਗਾ, ਨਾਲੇ ਤੁਸੀਂ ਮਿਲ ਕੇ ਦੋਨੇ ਜਾਣੇ ਦੁਕਾਨ 'ਤੇ ਕੰਮ ਕਰਿਓ। ਤਾਂ ਰਾਮੂ ਨੇ ਆਪਣੀ ਪਤਨੀ ਨਾਲ ਸਲਾਹ ਕੀਤੀ, ਉਹਨੂੰ ਵੀ ਇਹ ਗੱਲ ਜੱਚ ਗਈ ਕਿ ਠੀਕ ਹੈ। ਤਾਂ ਦੋਨਾਂ ਨੇ ਪਿੰਡ ਦੇ ਵਿੱਚ ਦੁਕਾਨ ਕੀਤੀ ਮਠਿਆਈਆਂ ਦੀ। ਉਹਨਾਂ ਨੇ ਮਠਿਆਈਆਂ ਵੇਚਣੀਆਂ ਸ਼ੁਰੂ ਕਰਤੀਆਂ। ਤਾਂ ਉਸ ਪਿੰਡ ਤੋਂ ਇਲਾਵਾ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਵੀ ਉਹਦੇ ਕੋਲ ਮਠਿਆਈਆਂ ਲੈਣ ਆਉਣ ਲੱਗ ਪਏ, ਕਿਉਂਕਿ ਰਾਮੂ ਦੀ ਪਤਨੀ ਸਵਾਦ ਹੀ ਇੰਨੀਆਂ ਚੀਜ਼ਾਂ ਬਣਾਉਂਦੀ ਸੀ। ਤਾਂ ਸਾਰੇ ਕਿਤੇ ਉਹਦੀ ਪ੍ਰਸਿੱਧੀ ਹੋ ਗਈ। ਹੁਣ ਕੀ ਹੁੰਦਾ, ਰਾਮੂ ਦੁਕਾਨ ਖੋਲ੍ਹਦਾ ਤੇ ਦੁਕਾਨ ਖੋਲ੍ਹਣ ਤੋਂ ਬਾਅਦ ਘੰਟੇ ਦੇ ਵਿੱਚ ਹੀ ਉਹਦੀਆਂ ਸਾਰੀਆਂ ਮਠਿਆਈਆਂ ਵਿਕ ਜਾਂਦੀਆਂ। ਤਾਂ ਪਤੀ ਪਤਨੀ ਦੋਨੇ ਬਹੁਤ ਖੁਸ਼ ਸੀ, ਉਹਨਾਂ ਦੇ ਦਿਨ ਬਦਲ ਗਏ ਸੀ, ਉਹਨਾਂ ਦਾ ਗੁਜ਼ਾਰਾ ਵਧੀਆ ਚੱਲਣ ਲੱਗ ਪਿਆ ਸੀ। ਤਾਂ ਉਹ ਜਦੋਂ ਹੁਣ ਉਹਨਾਂ ਨੇ ਇਹ ਮਿੱਥ ਲਿਆ ਸੀ ਕਿ ਜਦੋਂ ਉਹ ਦੁਕਾਨ ਖੋਲ੍ਹਣਗੇ, ਉਹਨਾਂ ਨੂੰ ਪਤਾ ਹੈ ਕਿ ਘੰਟੇ ਬਾਅਦ ਮਠਿਆਈਆਂ ਤਾਂ ਸਾਰੀਆਂ ਵਿਕ ਜਾਣੀਆਂ, ਕਿ ਉਹ ਦੁਪਹਿਰ ਨੂੰ ਇੱਕ ਘੰਟਾ ਹੀ ਦੁਕਾਨ ਖੋਲ੍ਹਿਆ ਕਰਨਗੇ। ਉਹਨਾਂ ਨੇ ਸੋਚਿਆ ਕਿ ਬਹੁਤਾ ਲਾਲਚ ਕਰਨ ਦੀ ਵੀ ਲੋੜ ਨਹੀਂ, ਇੰਨਾ ਕੁ ਸਮਾਨ ਹੀ ਉਹਨਾਂ ਤੋਂ ਤਿਆਰ ਹੁੰਦਾ ਹੈ ਤੇ ਓਨਾ ਕੁ ਸਮਾਨ ਉਹਨਾਂ ਦਾ ਵਧੀਆ ਵਿਕ ਜਾਂਦਾ। ਤਾਂ ਇੱਕ ਵਿਅਕਤੀ ਹਰ ਰੋਜ਼ ਦੇਖਦਾ ਸੀ ਕਿ ਜਦੋਂ ਉਹਦੀ ਦੁਕਾਨ ਖੁੱਲ੍ਹਦੀ, ਸਾਰਾ ਸਮਾਨ ਹੈ ਜਿਹੜਾ ਉਹ ਖਤਮ ਹੋ ਜਾਂਦਾ, ਪਰ ਉਸ ਸਾਰੀ ਭੀੜ ਦੇ ਵਿੱਚ ਇੱਕ ਭਿਖਾਰੀ ਹੈ ਜਿਹੜਾ, ਉਹ ਕੋਈ ਨਾ ਕੋਈ ਸਮਾਨ ਉੱਥੋਂ ਚੁਰਾ ਕੇ ਲੈ ਜਾਂਦਾ, ਮਠਿਆਈਆਂ ਆਪਣੇ ਲਈ ਚੁਰਾ ਕੇ ਲੈ ਕੇ ਸਾਰੀਆਂ ਖਾ ਲੈਂਦਾ। ਮਤਲਬ ਇਹ ਹਰ ਰੋਜ਼ ਹੀ ਹੋ ਰਿਹਾ ਸੀ। ਉਹ ਭਿਖਾਰੀ ਸੀ ਜਿਹੜਾ, ਹਰ ਰੋਜ਼ ਜਦੋਂ ਦੁਕਾਨ ਖੁੱਲ੍ਹਦੀ, ਭੀੜ ਹੈ ਜਿਹੜੀ ਉਹਦਾ ਆਸਰਾ ਲੈਂਦਾ, ਦੁਕਾਨ ਦੇ ਵਿੱਚ ਚਲਾ ਜਾਂਦਾ, ਆਪਣੇ ਖਾਣ ਜੋਗੀਆਂ ਮਠਿਆਈਆਂ ਚੁਰਾਉਂਦਾ ਤੇ ਉਸ ਤੋਂ ਬਾਅਦ ਬਾਹਰ ਦੂਰ ਬੈਠ ਕੇ ਖਾ ਲੈਂਦਾ। ਫਿਰ ਅਗਲੇ ਦਿਨ ਉਡੀਕ ਕਰਦਾ ਕਦੋਂ ਰਾਮੂ ਦੀ ਦੁਕਾਨ ਖੁੱਲ੍ਹੂਗੀ ਤੇ ਕਦੋਂ ਫਿਰ ਉਹ ਭੀੜ ਆਊਗੀ ਤੇ ਭੀੜ ਦੇ ਵਿੱਚ ਹੌਲੀ ਜਿਹੀ ਉਹ ਜਾ ਕੇ ਫਿਰ ਮਠਿਆਈਆਂ ਚੁਰਾ ਲਿਆਊਗਾ।
ਤਾਂ ਇੱਕ ਵਿਅਕਤੀ ਇਹ ਰੋਜ਼ ਦੇਖ ਰਿਹਾ ਸੀ ਪਿੰਡ ਦਾ, ਉਹਨੇ ਰਾਮੂ ਨੂੰ ਦੱਸਿਆ ਕਿ ਇਹ ਭਿਖਾਰੀ ਤੇਰੀਆਂ ਮਠਿਆਈਆਂ ਚੁਰਾਉਂਦਾ ਅਤੇ ਤੈਨੂੰ ਪਤਾ ਹੀ ਨਹੀਂ ਲੱਗਦਾ, ਅਤੇ ਚੁਰਾਉਂਦਾ ਵੀ ਹਰ ਰੋਜ਼ ਹੈ। ਇਹ ਉਡੀਕਦਾ ਹੈ ਕਿ ਕਦੋਂ ਭੀੜ ਇਕੱਠੀ ਹੋਵੇ ਅਤੇ ਕਦੋਂ ਇਹ ਆ ਕੇ ਮਠਿਆਈਆਂ ਚੁਰਾ ਕੇ ਲੈ ਜਾਵੇ। ਤਾਂ ਰਾਮੂ ਨੇ ਉਹਨੂੰ ਜਵਾਬ ਦਿੱਤਾ ਕਿ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਇਹ ਮਠਿਆਈਆਂ ਚੁਰਾਉਂਦਾ ਅਤੇ ਮੈਨੂੰ ਕਦੇ-ਕਦੇ ਇਉਂ ਲੱਗਦਾ ਹੈ ਕਿ ਇਹਦੀਆਂ ਦੁਆਵਾਂ ਕਰਕੇ ਹੀ ਮੇਰਾ ਕੰਮ ਚੱਲ ਰਿਹਾ, ਕਿਉਂਕਿ ਇਹ ਦੁਆ ਕਰਦਾ ਕਿ ਮੇਰੀ ਦੁਕਾਨ 'ਤੇ ਬਹੁਤ ਸਾਰੀ ਭੀੜ ਇਕੱਠੀ ਹੋ ਜੇ ਅਤੇ ਉਹਦੇ ਵਿੱਚ ਇਹ ਪਤਾ ਹੀ ਨਾ ਲੱਗੇ ਕਿ ਇਹ ਕਦੋਂ ਦੁਕਾਨ ਦੇ ਵਿੱਚ ਆਵੇ ਅਤੇ ਮਠਿਆਈਆਂ ਲੈ ਕੇ ਚਲਾ ਜਾਵੇ। ਜਦੋਂ ਇਹ ਦੁਆ ਕਰਦਾ ਕਿ ਭੀੜ ਆਵੇ ਤਾਂ ਮੇਰੀ ਗਾਹਕੀ ਵੱਧਦੀ ਹੈ, ਅਤੇ ਵਿੱਚੋਂ ਜੇ ਇਹ ਇੱਕ ਆਪਦੇ ਖਾਣ ਲਈ ਲੈ ਵੀ ਜਾਂਦਾ ਤਾਂ ਮੈਨੂੰ ਵੀ ਕੀ ਫਰਕ ਪੈਂਦਾ। ਮੈਨੂੰ ਪਰਮਾਤਮਾ 'ਤੇ ਬੜਾ ਵਿਸ਼ਵਾਸ ਹੈ। ਮੈਨੂੰ ਇਉਂ ਲੱਗਦਾ ਕਿ ਇਹਦੀਆਂ ਦੁਆਵਾਂ ਜਿਹੜੀਆਂ ਉਹੀ ਸਾਡੇ ਪਰਿਵਾਰ ਨੂੰ ਅੱਗੇ ਵਧਾ ਰਹੀਆਂ ਨੇ। ਤਾਂ ਉਹ ਆਦਮੀ ਵੀ ਗੱਲ ਸੁਣ ਕੇ ਨਿਰੁੱਤਰ ਹੋ ਗਿਆ ਕਿ ਗੱਲ ਤਾਂ ਸਹੀ ਹੈ। ਅਸੀਂ ਇਹ ਸੋਚਦੇ ਹਾਂ ਕਿ ਅਸੀਂ ਕਿੱਥੋਂ ਤੋਂ ਕਿੱਥੋਂ ਤੱਕ ਪਹੁੰਚ ਗਏ, ਅਸੀਂ ਜ਼ਿੰਦਗੀ 'ਚ ਇੰਨੀ ਤਰੱਕੀ ਕਰ ਲਈ, ਪਰ ਜ਼ਰੂਰੀ ਨਹੀਂ ਹੁੰਦਾ ਕਿ ਉਹ ਤਰੱਕੀ ਸਾਡੇ ਕਰਕੇ ਹੀ ਹੋਵੇ। ਪਤਾ ਨਹੀਂ ਕਦੋਂ ਕਿਸੇ ਵੇਲੇ ਅਸੀਂ ਕਿਸੇ ਦਾ ਕੋਈ ਭਲਾ ਕੀਤਾ, ਕਿਸੇ ਲਈ ਕੋਈ ਥੋੜ੍ਹਾ ਜਿਹਾ ਕੰਮ ਕੀਤਾ ਅਤੇ ਉਹਦੀਆਂ ਦੁਆਵਾਂ ਸਾਨੂੰ ਕਿੱਥੋਂ ਤੋਂ ਕਿੱਥੋਂ ਤੱਕ ਲੈ ਕੇ ਜਾ ਸਕਦੀਆਂ। ਇਸ ਲਈ ਜਿੰਨਾ ਕਰ ਸਕਦੇ ਹੋ ਦੂਜਿਆਂ ਦਾ ਭਲਾ ਕਰਦੇ ਰਹੋ। ਪਰਮਾਤਮਾ ਹੈ ਜਿਹੜਾ, ਉਹ ਉਸ ਨਾਲੋਂ ਪਤਾ ਨਹੀਂ ਕਿੰਨੇ ਗੁਣਾ ਵੱਧ ਤੁਹਾਨੂੰ ਦੇਊਗਾ। Thank you.